ਜਿੱਥੇ ਕਿ ਪਿਛਲੇ ਕੁਝ ਦਿਨਾਂ ਤੋਂ ਹੁਮਸ ਭਰੀ ਗਰਮੀ ਪੈ ਰਹੀ ਹੈ, ਇੱਕਦਮ ਹੀ ਮੌਸਮ ਨੇ ਕਰਵਟ ਲਈ ਹੈ। ਉੱਥੇ ਕਿਸਾਨਾਂ ਦੇ ਸਾਹ ਵੀ ਸੁੱਕੇ ਹੋਏ ਨੇ, ਫਸਲ ਵੀ ਪੱਕ ਕੇ ਪੂਰੀ ਤਰ੍ਹਾਂ ਤਿਆਰ ਹੈ। ਉੱਥੇ ਅੱਜ ਦੇਰ ਦੁਪਹਿਰ ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਵਿੱਚ ਬਹੁਤ ਹੀ ਵੱਡੇ ਪੱਧਰ ਤੇ ਝੱਖੜ ਆਇਆ ਅਤੇ ਕਾਫੀ ਦਰਖਤ ਵੀ ਡਿੱਗ ਪਏ ਅਤੇ ਬਹੁਤ ਜ਼ਿਆਦਾ ਗੜੇਮਾਰੀ ਵੀ ਹੋਈ ਅਤੇ ਮੀਂਹ ਦੀਆਂ ਬਰਸਾਤਾਂ ਤੇਜ਼ ਸਨ।